ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਪਿੰਡ ਜੀਵਨਵਾਲ ਬੱਬਰੀ ਦੇ ਫਲਾਈਓਵਰ ਤੇ ਖੜੇ ਇੱਕ ਰੇਤ ਨਾਲ ਭਰੇ ਟਿੱਪਰ ਵਿੱਚ ਅੰਮ੍ਰਿਤਸਰ ਸਾਈਡ ਤੋਂ ਆ ਰਿਹਾ ਮੋਟਰਸਾਈਕਲ ਸਵਾਰ ਆ ਵੱਜਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਨੰਦਨ ਕੁਮਾਰ ਪੁੱਤਰ ਓਮ ਪ੍ਰਕਾਸ਼ ਵਾਸੀ ਬਾਬਾ ਬਕਾਲਾ ਦੇ ਤੌਰ ਤੇ ਹੋਈ ਹੈ। ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਪ੍ਰਤੱਖਦਰਸ਼ੀ ਅਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਨੇ ਦੱਸਿਆ ਕਿ ਜੀਵਨਵਾਲ ਬੱਬਰੀ ਫਲਾਈਓਵਰ ਤੇ ਇੱਕ ਰੇਤ ਨਾਲ ਭਰਿਆ ਟਿੱਪਰ ਖੜਾ ਸੀ ਕਿ ਅੰਮ੍ਰਿਤਸਰ ਸਾਈਡ ਤੋਂ ਆ ਰਿਹਾ ਇੱਕ ਮੋਟਰਸਾਈਕਲ ਸਵਾਰ ਸਿੱਧਾ ਟਿੱਪਰ ਦੇ ਪਿੱਛੇ ਆ ਟਕਰਾਇਆ। ਉਸ ਨੂੰ ਨੀਂਦ ਦਾ ਝੋਕਾ ਆਇਆ ਜਾਂ ਫਿਰ ਮੋਟਰਸਾਈਕਲ ਤੇਜ਼ ਰਫ਼ਤਾਰ ਹੋਣ ਕਰਕੇ ਉਹ ਕੰਟਰੋਲ ਨਹੀਂ ਕਰ ਪਾਇਆ, ਇਸ ਬਾਰੇ ਤਾਂ ਕਿਹਾ ਨਹੀਂ ਜਾ ਸਕਦਾ। ਪਰ ਇਹ ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਦੁਰਘਟਨਾ ਵਿੱਚ ਟਿੱਪਰ ਵਾਲੇ ਦਾ ਕੋਈ ਕਸੂਰ ਨਹੀਂ ਹੈ, ਕਿਉਂਕਿ ਟਿੱਪਰ ਆਪਣੀ ਸਾਈਡ ਤੇ ਖੜਾ ਸੀ।
ਇਹ ਜੀ ਜੀਵਨਵਾਲ ਬੱਬਰੀ ਦਾ ਪੁਲ ਵਾ। ਪੁਲ ਦੇ ਉੱਤੇ ਇਹ ਟਰੱਕ ਖਲੋਤਾ ਜਿਹੜਾ ਤੁਹਾਡੇ ਸਾਹਮਣੇ ਆ, 8509। ਤੇ ਇਧਰੋਂ ਅੰਮ੍ਰਿਤਸਰ ਵੱਲੋਂ ਇੱਕ ਮੋਟਰਸਾਈਕਲ ਤੇ ਭਾਈ ਸਾਹਿਬ ਆਏ ਨੇ ਤੇ ਉਹ ਮੋਟਰਸਾਈਕਲ ਉਹਨਾਂ ਕੋਲ ਪਤਾ ਨਹੀਂ ਕੀ ਗੱਲ ਹੋਈ, ਕੀ ਨਹੀਂ ਹੋਇਆ, ਸਿੱਧਾ ਉਹਨਾਂ ਨੇ ਵਿੱਚ ਮਾਰਤਾ ਜੇ ਤੇ ਉਹਨਾਂ ਦੀ ਡੈਥ ਹੋ ਗਈ ਜੇ। ਬਾਬੇ ਬਕਾਲੇ ਦਾ ਭਾਈ ਸਾਹਿਬ ਨੇ ਉਹ। ਨਹੀਂ, ਇਹ ਪੁਲਿਸ ਵਾਲੇ ਆਏ ਨੇ, ਪੁਲਿਸ ਵਾਲੇ ਆਏ ਨੇ, ਉਦੋਂ ਦੇ ਪੁਲਿਸ ਵਾਲੇ ਖਲੋਤੇ ਆ ਇੱਥੇ। ਸਿਵਲ ਬੋਡੀ ਲੈ ਗਏ ਆ, ਬੋਡੀ ਲੈ ਗਏ, ਸਿਵਲ ਹਸਪੀਟਲ ਲੈ ਗਏ ਆ। 3 ਕੁ ਵਜੇ ਦੀ ਗੱਲ ਆ। ਐਕਸੀਡੈਂਟ ਤੋਂ ਪਹਿਲੇ ਖਲੋਤਾ ਹੋਏਗਾ ਤਾਂ ਹੀ 3 ਵਜੇ ਐਕਸੀਡੈਂਟ ਹੋਇਆ ਜੀ ਅੰਦਾਜ਼ਨ।
ਇਹ ਮੇਰਾ ਨਾਂ ਕਸ਼ਮੀਰ ਸਿੰਘ, ਮੈਂ ਸਦਰ ਥਾਣੇ ਪੁਲਿਸ ਸਟੇਸ਼ਨ ਤੋਂ ਬੋਲ ਰਿਹਾ। ਤੇ ਇਹ ਆਪਣਾ ਸੜਕ ਸੁਰੱਖਿਆ ਵਾਲੇ ਆਪਣੀਆਂ ਗੱਡੀ ਵਾਲੇ ਨੇ ਸਾਨੂੰ ਫੋਨ ਕੀਤਾ ਸਦਰ ਥਾਣੇ। ਉਹਨਾਂ ਨੇ ਕਿਹਾ ਵੀ ਇਹ ਬੱਬਰੀ ਪੁਲ ਦੇ ਉੱਤੇ ਐਕਸੀਡੈਂਟ ਹੋ ਗਿਆ। ਜਦ ਕਿ ਮੈਂ ਤੇ ਐਸਆਈ ਤਿਲਕ ਰਾਜ ਜੀ ਅਸੀਂ ਮੌਕੇ ਤੇ ਆਏ ਆ। ਆਣ ਕੇ ਅਸੀਂ ਦੇਖਿਆ ਵੀ ਗੱਡੀ ਇੱਕ ਟਿੱਪਰ ਖੜੀ ਆ ਰੇਤ ਵਾਲੀ, ਉਹਦੇ ਪਿਛਲੀ ਸਾਈਡ ਦੇ ਬੈਕ ਸਾਈਡ ਤੇ ਉਹ ਇੱਕ ਮੋਟਰਸਾਈਕਲ ਜਿਹੜਾ ਉਹ ਵਿੱਚ ਵੱਜ ਚੁੱਕਾ ਸੀ। ਤੇ ਆਉਂਦਿਆਂ ਨੂੰ ਅਸੀਂ ਦੇਖਿਆ ਕਿ ਸਾਡੇ ਆਉਂਦੇ ਨੂੰ ਉਹ ਡੈੱਡ ਹੋ ਗਏ ਦੇ ਸੀ, ਖਤਮ ਹੋ ਗਏ ਦੇ ਸੀ ਐਕਸੀਡੈਂਟ ਵਾਲੇ, ਤੇ ਉਹਨਾਂ ਦਾ ਮੋਟਰਸਾਈਕਲ ਵਿੱਚ ਵੱਜ ਚੁੱਕਾ ਹੈ। ਅਸੀਂ ਆਣ ਕੇ ਕਾਰਵਾਈ ਕੀਤੀ ਆ। ਅਸੀਂ ਇੱਕ ਗੱਡੀ ਡੱਕ ਕੇ ਉਹਨਾਂ ਨੂੰ ਡੈੱਡ ਬਾਡੀ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਪਹੁੰਚਾਇਆ ਜੀ।